ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਬਾਈ ਅਸਤਨਾਮ ਸਿੰਘ ਹਰਿਆਣੇ ਤੋਂ ਜੋ ਕਿਸਾਨ ਯੂਨੀਅਨ ਇਕਤਾ ਫਤਿਹ ਆਲ ਇੰਡੀਆ ਦੇ ਵਿੱਚ ਪਿਛਲੇ ਦਿਨੀ ਜੋ ਮੀਟਿੰਗ ਰੱਖੀ ਗਈ ਸੀ ਉਹਦੇ ਵਿੱਚ ਇਹਨਾਂ ਨੂੰ ਹਰਿਆਣੇ ਦਾ ਜਿਹੜਾ ਉਹ ਪ੍ਰਧਾਨ ਆ ਜਿਹੜਾ ਨੁਕਤ ਕੀਤਾ ਗਿਆ ਸੋ ਅੱਜ ਆ ਕੇ ਇੱਥੇ ਲਗਾਤਾਰ ਜਿਹੜੀ ਆ ਇੱਕ ਘੰਟਾ ਮੀਟਿੰਗ ਚੱਲੀ ਆ ਮੀਟਿੰਗ ਕਰਨ ਤੋਂ ਬਾਅਦ ਜੋ ਇਹਨਾਂ ਨੇ ਵੀ ਪੂਰਾ ਸਮਰਥਨ ਦੇਣਾ ਲਾਂਡ ਕੀਤਾ ਕਿ ਪੂਰਾ ਮੈਂ ਸੱਚੇ ਦਿਲੋਂ ਜਿਹੜਾ ਉਹ ਜਥੇਬੰਦੀ ਦੇ ਨਾਲ ਚੱਲੂਗਾ ਸੋ ਮਸਲੇ ਤੇ ਇਹੀ ਆਉਂਦੇ ਆ ਕਿ ਮਸਲਾ ਪੰਥ ਦਾ ਹੋਵੇ ਮਸਲਾ ਕਿਸਾਨੀ ਦਾ ਹੋਵੇ ਮਸਲਾ ਕਿਸੇ ਵੀ ਵਰਗ ਦਾ ਹੋਵੇ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ ਭਾਵੇਂ ਕਿਸੇ ਵੀ ਸਮੱਸਿਆ ਦਾ ਹੱਲ ਹੋਵੇ ਹਰ ਸਮੱਸਿਆ ਦੇ ਵਿੱਚ ਕਿਸਾਨ ਯੂਨੀਅਨ ਇਕਤਾ ਫਤਿਹ ਜਿਹੜੀ ਆ ਉਹ ਵੱਧ ਚੜ ਕੇ ਜਿਹੜਾ ਉਹ ਇਸਾ ਲਾਊਗੀ ਸੋ ਬਾਈਨੂ ਮੈਂ ਕਹੂੰਗਾ ਕਿ ਦੋ ਸ਼ਬਦ ਜਿਹੜੇ ਅਜਰੂਰ ਸਾਂਝੇ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਤਨਾਮ ਸਿੰਘ ਹਰਿਆਣੇ ਤੋਂ ਵਿਦਿਆਰਥੀ ਦਮਦਮੀ ਟਕਸਾਲ ਸੋ ਆਪ ਜੀ ਸੰਗਤਾਂ ਦੇ ਸਾਹਮਣੇ ਮੈਂ ਆਪ ਜੀ ਦੇ ਕੁਝ ਵਿਚਾਰ ਪੇਸ਼ ਕਰਨਾ ਚਾਹੁੰਨਾ ਵਾ ਭਾਈ ਸ਼ਰਨਜੀਤ ਸਿੰਘ ਨੇ ਪਹਿਲਾਂ ਹੀ ਤੁਹਾਨੂੰ ਇਹ ਕਲੀਅਰ ਕਰ ਦਿੱਤਾ ਐਕਸਪਲੇਨ ਕਰ ਦਿੱਤਾ ਵਾ ਤੇ ਮੈਨੂੰ ਮੈਂ ਨਹੀਂ ਸਮਝਦਾ ਕਿ ਮੈਂ ਕੁਝ ਵੱਧ ਐਕਸਪਲੇਨ ਕਰਾਂ ਇਹੀ ਹੈ ਕਿ ਗੁਰੂ ਗ੍ਰੰਥ ਤੇ ਗੁਰੂ ਪੰਥ ਵਾਸਤੇ ਜੋ ਇਹ ਕਾਰਜ ਕਰ ਰਹੀ ਹੈ ਜਥੇਬੰਦੀ ਤੇ 10 ਦੀ ਮੀਟਿੰਗ ਵੀ ਹੋਈ ਆ ਭਾਈ ਸਾਹਿਬ ਦੇ ਨਾਲ ਤੇ ਬਹੁਤ ਵਧੀਆ ਲੱਗਿਆ ਤੇ ਮੈਂ ਚਾਹਣਾ ਕਿ ਮੈਂ ਵੀ ਪੰਥ ਲਈ ਕਾਰਜ ਕੀਤਾ ਜਾਵੇ ਇਸ ਜਥੇਬੰਦੀ ਨਾਲ ਮਿਲ ਕੇ ਸੋ ਸੰਗਤ ਨੂੰ ਬੇਨਤੀ ਆ ਨੌਜਵਾਨਾਂ ਨੂੰ ਬੇਨਤੀ ਆ ਜਿੰਨੇ ਵੀ ਸਾਡੇ ਭਰਾ ਭੈਣ ਨੇ ਵੱਧ ਤੋਂ ਵੱਧ ਇਸ ਜਥੇਬੰਦੀ ਨਾਲ ਜੁੜੋ ਤੇ ਵੱਧ ਤੋਂ ਵੱਧ ਸਰਕਾਰ ਦੀਆਂ ਜਿਹੜੀਆਂ ਕੂਟਨੀਤੀਆਂ ਉਹਨਾਂ ਦੇ ਵਿਰੋਧ ਦੇ ਵਿੱਚ ਆਪਾਂ ਕਾਰਜ ਕਰੀਏ ਸੋ ਇਹੀ ਬੇਨਤੀ ਆ ਕਿ ਜਿੰਨੀ ਵੱਧ ਤੋਂ ਵੱਧ ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਜਥੇਬੰਦੀ ਨਾਲ ਜ਼ਰੂਰ ਜੁੜੋ ਜਿੰਨੀ ਮਿਹਨਤ ਕੀਤੀ ਜਾ ਸਕਦੀ ਹੈ ਪ੍ਰਚਾਰ ਕਰੋ ਜਿੰਨਾ ਹੋ ਸਕਦਾ ਪਰ ਬਾਣੀ ਅਤੇ ਬਾਣੇ ਨੂੰ ਵੀ ਨਾਲ ਆਪਾਂ ਐਕਸਪੈਕਟ ਐਕਸੈਪਟ ਕਰੀਏ ਜੇ ਅਸੀਂ ਬਾਣੀ ਤੇ ਬਾਣੇ ਨੂੰ ਐਕਸੈਪਟ ਨਹੀਂ ਕਰਦੇ ਤੇ ਕੁਝ ਕਾਰਜ ਰਹਿ ਜਾਂਦੇ ਨੇ ਜਿੰਨਾ ਚਿਰ ਸਤਗੁਰੂ ਸੱਚੇ ਪਾਤਸ਼ਾਹ ਦੀ અપਾਰ ਕਿਰਪਾ ਨਾ ਹੋਵੇ ਆਸ਼ੀਰਵਾਦ ਨਾ ਹੋਵੇ ਗੁਰੂ ਗ੍ਰੰਥ ਤੇ ਗੁਰੂ ਪੰਥ ਵਾਸਤੇ ਉਹੀ ਲੜ ਸਕਦਾ ਜਿਹੜਾ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਹੋਵੇ ਸੋ ਇਹ ਬੇਨਤੀ ਹੈ ਨੌਜਵਾਨਾਂ ਨੂੰ ਵੱਧ ਤੋਂ ਵੱਧ ਪ੍ਰਚਾਰ ਕਰੀਏ ਜਥੇ ਮਦੀਨਾ ਜੁੜ ਕੇ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ ਨਵੀਂ ਜਥੇਬੰਦੀ ਨੌਜਵਾਨਾਂ ਦੀ ਬਣੀ ਆ ਤੇ ਮੈਂ ਭਾਈ ਸਾਹਿਬ ਨੂੰ ਵਧਾਈ ਦੇਣਾ ਤੇ ਦਾਸ ਸਾਰੇ ਜਿੰਨੇ ਵੀ ਸਾਡੇ ਵਰਕਰ ਨੇ ਜਿਹੜੇ ਨੌਜਵਾਨ ਜੁੜੇ ਹੋਏ ਨੇ ਸਾਰੇ ਆਪਣੇ ਸਰਪ੍ਰਸਤ ਜਿਹੜੇ ਭੈਣ ਭਰਾ ਨੇ ਉਹਨਾਂ ਨੂੰ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਪੰਜਾਬ ਦੀ ਹਰਿਆਣੇ ਦੀ ਰਾਜਸਥਾਨ ਦੀ ਜਾਂ ਆਪਾਂ ਕਹਿ ਲਈਏ ਇੱਕ ਛਤੀਸਗੜ ਦੀ ਆਲ ਇੰਡੀਆ ਦੀ ਪਹਿਲੀ ਜਥੇਬੰਦੀ ਹੋਊਗੀ ਜਿਹਦੇ ਵਿੱਚ ਕਿਸਾਨ ਯੂਨੀਅਨ ਦੇ ਜੋ ਅਧਿਹਾਰ ਆਉ ਨੌਜਵਾਨ ਜਿਹੜੇ ਆ ਨਿਯੁਕਤ ਕੀਤੇ ਗਏ ਆ ਸੋ ਸੂ ਜਵਾਨ ਬਜ਼ੁਰਗਾਂ ਦਾ ਤੇ ਸੂ ਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਨੌਜਵਾਨ ਪੀੜੀ ਨੂੰ ਜਿਹੜਾ ਮੂਰਖ ਕੀਤਾ ਕਿਉਂਕਿ ਨੌਜਵਾਨਾਂ ਲਈ ਲਗਾਤਾਰ ਖੱਜਰ ਖਜਲ ਖਰਾਬੀ ਵੀ ਜਿਹੜੀ ਆ ਉਹ ਹੋ ਰਹੀ ਸੀ ਕਿਉਂਕਿ ਨੌਜਵਾਨਾਂ ਨੂੰ ਕਿਸੇ ਵੀ ਵੱਡੇ ਅਹੁਦੇ ਤੇ ਜਿਹੜਾ ਉਹ ਕਿਸੇ ਵੀ ਜਥੇਬੰਦੀ ਵੱਲੋਂ ਜਿਹੜਾ ਉਹ ਨਿਯੁਕਤ ਨਹੀਂ ਕੀਤਾ ਜਾਂਦਾ ਸੀ ਉਹ ਕੋਈ ਉਹਨਾਂ ਦੇ ਪਰਸਨਲ ਇਸ਼ੂ ਹੋਣ ਗਏ ਜਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੋਊਗੀ ਉਸ ਬਾਰੇ ਅਸੀਂ ਕੋਈ ਵਿਚਾਰ ਚਾਚਾ ਨਹੀਂ ਕਰਨਾ ਚਾਹੁੰਦੇ ਪਰ ਇਸ ਜਥੇਬੰਦੀ ਵਿੱਚ ਨਰੋਲ ਤੇ ਨਰੋਲ ਜਿਹੜੇ ਉਹ ਨੌਜਵਾਨਾਂ ਨੂੰ ਜਿਹੜਾ ਉਹ ਉਹਦਿਆਂ ਤੇ ਰੱਖਿਆ ਜਾਊਗਾ ਤੇ ਨੌਜਵਾਨਾਂ ਨੂੰ ਜਿਹੜਾ ਉਹ ਮੌਕਾ ਦਿੱਤਾ ਜਾਊਗਾ ਸਭ ਤੋਂ ਵੱਡੀ ਗੱਲ ਇਸ ਜਥੇਬੰਦੀ ਦੇ ਵਿੱਚ ਜੇ ਹਾਈ ਲੈਵਲ ਦੇ ਉੱਤੇ ਲੀਡਰ ਇਕੱਠੇ ਬਹਿ ਕੇ ਰੋਟੀ ਖਾ ਸਕਦੇ ਆ ਤੇ ਗਰਾਊਂਡ ਲੈਵਲ ਤੇ ਮੈਂ ਚਾਹਣਾ ਕਿ ਜਿੰਨੇ ਵੀ ਨੌਜਵਾਨਾ ਗਰਾਊਂਡ ਲੈਵਲ ਤੇ ਜਿਨ੍ਹਾਂ ਨੂੰ ਵਰਤਿਆ ਜਾਂਦਾ ਉਹ ਗਰਾਊਂਡ ਲੈਵਲ ਤੇ